ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਸਰਕਾਰ ਨੇ ਵੀਹ ਸੌ ਪੱਚੀ ਛੱਬੀ ਦਾ ਬਜਟ ਜਿਹੜਾ ਉਹ ਛੱਬੀ ਮਾਰਚ ਨੂੰ Punjab ਦੀ ਵਿਧਾਨ ਸਭਾ ਦੇ ਅੰਦਰ ਮੇਰੇ ਵੱਲੋਂ ਪੇਸ਼ ਕੀਤਾ ਗਿਆ। ਵਿਚਾਰ ਵਟਾਂਦਰੇ ਤੋਂ ਬਾਅਦ ਸਾਰੀਆਂ ਆਪੋਜੀਸ਼ਨ ਦੀ ਧਿਰਾਂ ਨੇ ਔਰ ਸਾਡੇ ਵੱਲੋਂ, ਆਮ ਆਦਮੀ ਪਾਰਟੀ ਦੇ ਸਾਰੇ ਵਿਧਾਇਕ ਸਾਹਿਬਾਨ ਵੱਲੋਂ, ਮੰਤਰੀ ਸਾਹਿਬਾਨ ਵੱਲੋਂ ਆਪਣਾ ਪੱਖ ਰੱਖਣ ਤੋਂ ਬਾਅਦ ਸਤਾਈ ਮਾਰਚ ਨੂੰ Punjab ਵਿਧਾਨ ਸਭਾ ਨੇ Punjab ਦਾ ਬਜਟ ਵੀਹ ਸੌ ਪੱਚੀ ਛੱਬੀ ਦਾ ਉਹ ਪਾਸ ਕੀਤਾ ਔਰ ਮਾਨਯੋਗ ਗਵਰਨਰ ਸਾਹਿਬ ਨੇ ਇਸ ਬਜਟ ਨੂੰ ਪ੍ਰਵਾਨਗੀ ਦੇ ਕੇ ਔਰ ਇੱਕ ਅਪ੍ਰੈਲ ਤੋਂ ਜਿਹੜਾ ਉਸ ਬਜਟ ਤੇ Punjab 'ਚ ਕੰਮ ਸ਼ੁਰੂ ਹੋਇਆ। ਔਰ ਬਜਟ ਦੇ ਬਜਟ ਦਾ ਨਾਮ ਅਸੀਂ ਰੱਖਿਆ ਕਿ ਬਦਲਦਾ Punjab. Punjab ਦੇ ਲੋਕਾਂ ਨੇ ਵੀਹ ਸੌ ਬਾਈ 'ਚ ਬਦਲਾਅ ਦੇ ਨਾਂ ਥੱਲੇ ਕਿ Punjab ਕਿਵੇਂ ਬਦਲੂਗਾ, ਕੀ ਕੀ Punjab 'ਚ ਬਦਲਾਅ ਹੋਣਾ ਚਾਹੀਦਾ, ਉਸ ਦੇ ਨਾਂ ਉੱਤੇ ਆਮ ਆਦਮੀ ਪਾਰਟੀ ਨੂੰ ਵੋਟ ਦਿੱਤੀ, ਸਰਦਾਰ ਭਗਵੰਤ ਸਿੰਘ ਮਾਨ ਨੂੰ ਮੁੱਖ ਮੰਤਰੀ ਬਣਾਇਆ ਔਰ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੇ ਮੋਹਰ Punjab ਦੇ ਲੋਕਾਂ ਨੇ ਲਾਈ। ਸੋ ਇਹ ਬਜਟ ਦਾ ਥੀਮ ਸੀਗਾ ਬਦਲਦਾ Punjab, Punjab ਕਿਵੇਂ ਬਦਲ ਰਿਹਾ। ਅੱਜ ਜਿਹੜਾ ਵਾਅਦਾ ਅਸੀਂ ਕੀਤਾ ਸੀ, ਜੋ ਅਨਾਉਂਸਮੈਂਟ ਕੀਤੀ ਸੀ ਕਿ Punjab ਕਿਵੇਂ ਬਦਲ ਰਿਹਾ, ਉਹਦਾ ਅਸੀਂ ਮੈਂ ਤੁਹਾਡੇ ਸਾਹਮਣੇ ਬਿਊਰਾ ਪੇਸ਼ ਕਰ ਰਿਹਾ ਕਿ ਜੋ ਵਾਅਦਾ ਕੀਤਾ ਸੀ ਜ਼ਮੀਨ ਦੇ ਉੱਤੇ ਉਹ ਕਿਸ ਤਰ੍ਹਾਂ ਦਿਖਾਈ ਦੇ ਰਿਹਾ ਹੈਗਾ, ਕਿ ਕਿਸ ਤਰ੍ਹਾਂ ਅਸੀਂ ਉਹਨੂੰ ਲਾਗੂ ਕਰ ਰਹੇ ਹਾਂਗੇ। ਪਹਿਲੀਆਂ ਸਰਕਾਰਾਂ, ਪੁਰਾਣੀਆਂ ਸਰਕਾਰਾਂ ਪੰਜ ਸਾਲ ਬਾਅਦ, ਚਾਰ ਸਾਲਾਂ ਬਾਅਦ ਜ਼ਮੀਨ ਤੇ ਉਤਰਦੀਆਂ ਸੀ। ਸਰਕਾਰ ਜਦੋਂ ਲੋਕ ਸਰਕਾਰ ਚੁਣਦੇ ਸੀਗੇ ਔਰ ਸਾਢੇ ਕੁ ਤਿੰਨ ਸਾਲਾਂ ਬਾਅਦ ਉਹ ਨਕਸ਼ਾ ਬਣਾਉਣ ਲੱਗਦੇ ਸੀ ਔਰ ਚੌਥੇ ਬਜਟ ਦੇ ਵਿੱਚ ਜਾਂ ਪੰਜਵੇਂ ਬਜਟ ਦੇ ਵਿੱਚ ਜਿਹੜਾ ਉਹ ਲੋਕਾਂ ਨੂੰ ਰਾਹਤ ਦੇਣ ਦੀ ਕੋਸ਼ਿਸ਼ ਕਰਦੇ ਸੀ ਔਰ ਜਿਹੜਾ ਜ਼ਮੀਨ ਤੇ ਲਾਗੂ ਨਹੀਂ ਹੁੰਦਾ ਸੀਗਾ। ਅਸੀਂ ਇਸ ਬਜਟ ਦੇ ਅੰਦਰ Punjab ਦੇ ਹਰ ਇੱਕ ਵਿਅਕਤੀ ਦਾ ਵਾਅਦਾ ਕੀਤਾ ਸੀਗਾ ਕਿ ਤੁਹਾਡੇ ਲਈ, ਖਾਸ ਕਰਕੇ ਮੈਂ ਪੇਂਡੂ ਸੜਕਾਂ ਦੀ ਗੱਲ ਕਰ ਰਿਹਾ ਕਿ ਪਿੰਡਾਂ ਦਾ ਜਿਹੜਾ ਸੜਕੀ ਇਨਫਰਾਸਟ੍ਰਕਚਰ ਆ, ਜਿਹੜਾ ਰੋਡ ਇਨਫਰਾਸਟ੍ਰਕਚਰ ਆ, ਜਿਹੜਾ ਸੜਕੀ ਜਿਹੜਾ ਕਨੈਕਸ਼ਨ ਆ ਲੋਕਾਂ ਦਾ, ਉਹਨੂੰ ਅਸੀਂ ਮਜ਼ਬੂਤ ਕਰਾਂਗੇ। Punjab ਦੇ ਸੜਕ ਸੜਕਾਂ ਜਿਹੜੀਆਂ ਨੇਗੀਆਂ ਉਹ ਹੋਰ ਮਜ਼ਬੂਤ ਹੋਣਗੀਆਂ ਔਰ ਉਹਦੀ ਸ਼ੁਰੂਆਤ ਜਿਹੜੀ ਆ ਅੱਜ ਹੋ ਚੁੱਕੀ ਆ। ਹੁਣ ਜਿਹੜਾ ਬਦਲਦਾ Punjab ਇਕੱਲਾ ਨਾਅਰਾ ਨਹੀਂ ਸੀਗਾ। ਕਈ ਵਿਅਕਤੀ ਉਸ ਸਮੇਂ ਵਿਧਾਨ ਸਭਾ ਦੇ ਅੰਦਰ ਬਾਹਰ ਵੀ ਬੋਲ ਰਹੇ ਸੀ ਕਿ ਨਾਅਰੇ ਨੇ, ਉਹ ਨਾਅਰਾ ਨਹੀਂ ਸੀਗਾ, ਹੁਣ ਉਹ ਗਰਾਊਂਡ ਦੇ ਉੱਤੇ ਦਿਖਾਈ ਦੇ ਰਿਹਾ ਹੈਗਾ। ਉਹ ਹਕੀਕਤ ਦੇ ਅੰਦਰ ਬਦਲ ਚੁੱਕਿਆ ਹੈਗਾ। ਹੁਣ ਪਿੰਡਾਂ ਦੀਆਂ ਸੜਕਾਂ ਜਿਹੜੀਆਂ ਨੇਗੀਆਂ, ਸੜਕੀ ਆਵਾਜਾਈ ਜਿਹੜੀ ਆ, ਉਹਨੂੰ ਹੋਰ ਹੋਰ ਮਜ਼ਬੂਤ ਕੀਤਾ ਜਾਊਗਾ, ਕਿਉਂਕਿ ਬਜਟ ਦੇ ਅੰਦਰ ਅਸੀਂ ਕਿਹਾ ਸੀ ਕਿ ਸਾਰੇ Punjab ਦੀ ਸੜਕਾਂ ਨੂੰ ਅਸੀਂ ਹੋਰ ਮਜ਼ਬੂਤ ਕਰਾਂਗੇ ਔਰ ਪਹਿਲੇ ਪੜਾਅ ਵਜੋਂ ਅੱਜ ਅਸੀਂ ਇੱਕ ਹਜ਼ਾਰ ਕਿਲੋਮੀਟਰ ਦਾ ਇੱਕ ਹਜ਼ਾਰ ਕਿਲੋਮੀਟਰ ਦਾ ਟੈਂਡਰ ਜਿਹੜਾ ਪੇਂਡੂ ਸੜਕਾਂ ਦਾ ਲਾਇਆਗਾ ਔਰ ਜਿਹਦੇ ਅੰਦਰ ਅਸੀਂ ਵੱਡੇ ਚੇਂਜ ਕੀਤੀਆਂ ਨੇਗੀਆਂ। ਪਹਿਲਾਂ ਇਹ ਹੁੰਦਾ ਸੀ, ਸੜਕ ਬਣਨ ਤੋਂ ਬਾਅਦ ਇੱਕ ਸਾਲ ਦੀ ਗਰੰਟੀ ਹੁੰਦੀ ਸੀ, ਰੱਖ ਰਖਾਅ ਦੀ, ਮੇਨਟੇਨੈਂਸ ਦੀ ਇੱਕ ਸਾਲ ਦੀ ਗਰੰਟੀ ਹੁੰਦੀ ਸੀ। ਇਸ ਵਾਰ ਅਸੀਂ ਸਾਰੇ ਪ੍ਰੋਸੈਸ ਦੇ ਅੰਦਰ ਵੱਡਾ ਬਦਲਾਅ ਕੀਤਾਗਾ ਕਿ ਜਦੋਂ ਸੜਕ ਬਣੂਗੀ ਔਰ ਪੰਜ ਸਾਲ ਦਾ ਮੇਨਟੇਨੈਂਸ ਜਿਹੜਾ, ਪੰਜ ਸਾਲ ਦਾ ਮੇਨਟੇਨੈਂਸ ਜਿਹੜਾ ਕੰਟਰੈਕਟਰ ਹੋਊਗਾ, ਜਿਹੜਾ ਵੀ ਠੇਕੇਦਾਰ ਹੋਊਗਾ, ਉਹਨੂੰ ਦੇਣਾ ਪਊਗਾ। ਪੰਜ ਸਾਲ ਉਹ ਸੜਕ ਦਾ ਰੱਖ ਰਖਾਵ ਹੋਊਗਾ, ਕਿਤੇ ਸੜਕ ਟੁੱਟ ਨਹੀਂ ਸਕਦੀ। ਜਿੱਥੇ ਕਿਤੇ ਟੁੱਟੂਗੀ ਸੜਕ, ਉਹਦਾ ਜਿਹੜਾ ਉਹਨੂੰ ਠੀਕ ਕਰਨ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਕੰਟਰੈਕਟਰ ਦੀ ਹੋਊਗੀ। ਇਸ ਦੇ ਅਸੀਂ ਪਾਇਲਟ ਵਜੋਂ ਪਹਿਲਾਂ ਜਿਹੜਾ ਸੜਕ ਚੁਣੀਆਂ ਨੇ ਕਿ ਉਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਫਰੀਦਕੋਟ, ਨਵਾਂ ਸ਼ਹਿਰ, ਬਰਨਾਲਾ, ਪਠਾਨਕੋਟ ਚਾਰ ਜ਼ਿਲ੍ਹਿਆਂ ਦੇ ਅੰਦਰ ਲਗਭਗ ਇੱਕ ਹਜ਼ਾਰ ਕਿਲੋਮੀਟਰ ਤੋਂ ਵੱਧ ਦਾ ਟੈਂਡਰ ਅੱਜ ਹੋ ਚੁੱਕਿਆ ਹੈਗਾ। ਔਰ ਇਹਦੇ ਵਿੱਚ ਅਸੀਂ ਸਭ ਤੋਂ ਵੱਡੀ ਗੱਲ ਆ ਕਿ ਜਿਹੜੀ ਸੜਕ ਦੀ ਚੌੜਾਈ ਆ, ਖਾਸ ਕਰਕੇ ਪੇਂਡੂ ਸੜਕਾਂ ਦੀ ਚੌੜਾਈ ਆ, ਉਹ ਦਸ ਮੀਟਰ ਰਹੂਗੀ। ਰੱਖ ਰਖਾਵ ਦਾ ਮੇਨਟੇਨੈਂਸ ਜਿਹਨੂੰ ਆਪਾਂ ਕਹਿੰਦੇ ਆ, ਮੇਨਟੇਨੈਂਸ ਦਾ ਪੰਜ ਸਾਲ ਦੀ ਗਰੰਟੀ ਹੋਊਗੀ। ਔਰ ਇਹਦੀ ਜਿਹੜੀ ਆ ਕੁਆਲਿਟੀ, ਕੁਆਲਿਟੀ ਤੇ ਨਿਗਰਾਨੀ ਰੱਖਣ ਦੇ ਲਈ ਥਰਡ ਪਾਰਟੀ, ਅਸੀਂ ਥਰਡ ਪਾਰਟੀ ਤੋਂ ਆਡਿਟ ਕਰਾਵਾਂਗੇ ਔਰ ਜੇਕਰ ਥਰਡ ਪਾਰਟੀ ਦੇ ਖਰਾ ਨਹੀਂ ਉਤਰਦਾ ਹੋਊਗਾ ਆਡਿਟ ਦੇ ਮੁਤਾਬਕ ਕੰਮ, ਤਾਂ ਅਸੀਂ ਉਹ ਜਿਹੜਾ ਕੰਟਰੈਕਟਰ ਹੋਊਗਾ ਉਹਨੂੰ ਬਲੈਕ ਲਿਸਟ ਵੀ ਕਰਾਂਗੇ, ਉੱਤੇ ਰਿਕਵਰੀ ਵੀ ਪਾਵਾਂਗੇ ਔਰ ਜਿਹੜਾ ਸੰਬੰਧਿਤ ਅਧਿਕਾਰੀ ਹੋਊਗਾ ਉਹਦੀ ਵੀ ਜਿਹੜੀ ਆ ਜਵਾਬਦੇਹੀ ਤੈਅ ਹੋਊਗੀ, ਯਾਨੀ ਅਕਾਊਂਟੇਬਿਲਟੀ ਫਿਕਸ ਹੋਊਗੀ। ਇਹ ਨਹੀਂ ਕਿ ਸੜਕ ਬਣਾ ਕੇ ਚਲਿਆ ਗਿਆ, ਸੜਕ ਦਸ ਦਿਨਾਂ ਬਾਅਦ ਟੁੱਟ ਗਈ, ਮਹੀਨੇ ਬਾਅਦ ਟੁੱਟ ਗਈ। ਪਿੱਛੇ ਜੇ ਮੇਰੇ ਹਲਕੇ 'ਚ ਇੱਕ ਸੜਕ ਬਣ ਰਹੀ ਸੀ, ਮੈਨੂੰ ਰਾਤ ਨੂੰ ਸਾਡੇ ਦੋ ਸਰਪੰਚ ਸਾਹਿਬਾਨ ਨੇ ਵੀਡੀਓ ਬਣਾ ਕੇ ਭੇਜੀ ਕਿ ਇੱਥੇ ਜਿਹੜਾ ਮਟੀਰੀਅਲ ਠੀਕ ਨਹੀਂ ਪਿਆ, ਔਰ ਸਵੇਰੇ ਨੌ ਵਜੇ ਉੱਥੇ ਸਾਡੀਆਂ ਜਿਹੜੀਆਂ ਕੁਆਲਿਟੀ ਚੈੱਕ ਵਾਲੀਆਂ ਟੀਮਾਂ ਸੀਗੀਆਂ ਸਰਕਾਰ ਦੀਆਂ, ਸੰਬੰਧਿਤ ਅਧਿਕਾਰੀ ਪਹੁੰਚੇ। ਅੱਜ ਉਹ ਬੜੀ ਮੈਨੂੰ ਮਾਣ ਦੀ ਗੱਲ ਹੈ ਕਿ ਉਹ ਸੜਕ ਜਿਹੜੀ ਅੱਛੇ ਤਰੀਕੇ ਨਾਲ ਬਣੀ ਆ। ਸੋ ਮੇਰਾ ਕਹਿਣ ਦਾ ਭਾਵ, ਜੋ ਵਾਅਦਾ ਕੀਤਾ ਸੀ ਕਿ ਬਦਲਦਾ Punjab, ਉਹ ਸਿਰਫ ਹੁਣ ਕਾਗਜ਼ਾਂ ਤੱਕ ਸੀਮਿਤ ਨਹੀਂ ਹੈਗਾ ਕਿ ਅਸੀਂ ਬੋਲ ਕੇ ਚਲੇ ਗਏ, ਉਹਦੀ ਐਗਜ਼ੀਕਿਊਸ਼ਨ ਨਹੀਂ ਹੋਣੀ। ਹੁਣ ਉਹਦੀ ਐਗਜ਼ੀਕਿਊਸ਼ਨ ਜਿਹੜੀ ਆ ਉਹ ਗਰਾਊਂਡ ਤੇ ਹੋਊਗੀ। ਅੱਜ ਇੱਕ ਹਜ਼ਾਰ ਕਿਲੋਮੀਟਰ ਦਾ ਟੈਂਡਰ ਜਿਹੜਾ ਹੋ ਚੁੱਕਿਆ ਹੈਗਾ ਔਰ ਪੰਜ ਇਸ ਟੈਂਡਰ ਦੇ ਮੁਤਾਬਕ ਜਿਹੜੇ ਮੈਂ ਗੱਲਾਂ ਕਹੀਆਂ ਨੇ ਕਿ ਗੁਣਵੱਤਾ, ਕੁਆਲਿਟੀ, ਪੰਜ ਸਾਲ ਦਾ ਰੱਖ ਰਖਾਵ, third party audit, accountability of the officers, ਇਹ ਸਾਰੀਆਂ ਇਸ ਟੈਂਡਰ 'ਚ ਤੈਅ ਹੋਣਗੀਆਂ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਯਾਨੀ ਇੱਕ ਵਾਰ ਸੜਕ ਬਣ ਗਈ, ਘੱਟੋ ਘੱਟ ਉਹ ਸੜਕ ਜਿਹੜੀ ਆ ਪੰਜ ਸਾਲ ਲਈ ਲੋਕਾਂ ਦੇ ਚੱਲਣ ਯੋਗ ਹੋਵੇ, ਪੰਜ ਸਾਲ ਉਹ ਸੜਕ ਜਿਹੜੀ ਆ ਮਜ਼ਬੂਤੀ ਦੇ ਨਾਲ ਲੋਕਾਂ ਲਈ ਕੰਮ ਕਰੇ। ਇਹ ਸਾਡਾ ਵੱਡਾ ਵਾਅਦਾ ਸੀਗਾ। ਔਰ ਬਜਟ ਦੇਖ ਲਓ, ਛੱਬੀ ਸਤਾਈ ਨੂੰ ਪੇਸ਼ ਹੋਇਆ ਔਰ ਅੱਜ ਜਿਹੜੀ ਆ ਤੁਹਾਡੇ ਸਾਹਮਣੇ ਅਸੀਂ ਖੜੇ ਆ ਕਿ ਪੰਜ ਅਪ੍ਰੈਲ ਨੂੰ ਅਸੀਂ ਟੈਂਡਰ ਕਰਕੇ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਕਿ ਅਸੀਂ ਐਗਜ਼ੀਕਿਊਸ਼ਨ ਜਿਹੜੀ ਆ ਉਹਨੂੰ ਗਰਾਊਂਡ ਤੇ ਅੰਜਾਮ ਦੇਵਾਂਗੇ। ਸੋ ਇਹ ਵੱਡਾ ਵਾਅਦਾ ਸੀਗਾ ਔਰ ਸਾਡਾ ਵਾਅਦਾ ਹੈਗਾ ਕਿ ਅਸੀਂ ਸਾਰੀਆਂ ਸੜਕਾਂ, Punjab ਦੀਆਂ ਸਾਰੀਆਂ ਸੜਕਾਂ ਜਿਹੜੀਆਂ ਨੇ, ਉਹ ਸਾਲ ਵੀਹ ਸੌ ਪੱਚੀ ਦੇ ਐਂਡ ਤੱਕ ਵੀਹ ਸੌ ਪੱਚੀ ਦੇ ਐਂਡ ਤੱਕ ਸਾਰੀਆਂ ਸੜਕਾਂ ਜਿਹੜੀਆਂ ਨੇਗੀਆਂ ਉਹ ਬੜੇ ਅੱਛੇ ਤਰੀਕੇ ਦੇ ਨਾਲ ਬਣਾਵਾਂਗੇ, ਤਾਂ ਕਿ Punjab ਦੇ ਕਿਸੇ ਵੀ ਨਾਗਰਿਕ ਨੂੰ ਕਿਸੇ ਵੀ ਪ੍ਰਕਾਰ ਦੀ ਜਿਹੜੀ ਆ ਉਹ ਟਰਾਂਸਪੋਰਟੇਸ਼ਨ ਦੇ ਖੇਤਰ ਦੇ ਅੰਦਰ, ਆਪਣੇ ਕੰਮਕਾਰ ਦੇ ਅੰਦਰ ਸੜਕ ਤੇ ਲੰਘਣ ਲਈ ਕੋਈ ਵੀ ਦਿੱਕਤ ਨਾ ਆਵੇ। ਸੋ ਇਹ ਵੱਡਾ ਜਿਹੜਾ ਪ੍ਰੋਜੈਕਟ ਸੀਗਾ। ਸੋ ਇਹ ਆ ਬਦਲਦਾ Punjab. ਇੱਥੋਂ ਪਤਾ ਲੱਗਦਾ ਕਿ Punjab ਹੁਣ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਲਗਾਤਾਰ ਬਦਲਾਅ ਵੱਲ ਪਰ ਪਹੁੰਚ ਰਿਹਾ ਹੈਗਾ। ਬਹੁਤ ਬਹੁਤ ਧੰਨਵਾਦ।
ਮੰਤਰੀ ਸਾਹਿਬ, ਹਜ਼ਾਰਾਂ ਕਰੋੜ ਰੁਪਈਆ ਲੱਗਣਾ ਕਿ ਇਹ ਸੜਕਾਂ ਤੇ, ਆਰਡੀਐਫ ਦਾ ਪੈਸਾ ਆ ਗਿਆ? ਇਹ ਕਿੱਥੋਂ ਆਇਆ ਪੈਸਾ ਜੀ?
ਦੇਖੋ, ਆਰਡੀਐਫ ਦਾ ਪੈਸਾ ਗਵਰਨਮੈਂਟ ਆਫ ਇੰਡੀਆ ਨੇ ਰੋਕਿਆ ਹੋਇਆਗਾ ਸੈਂਟਰ ਸਰਕਾਰ ਕੋਲੇ। ਮੈਂ ਖੁਦ ਮੈਡਮ ਨਿਰਮਲਾ ਸੀਤਾਰਮਨ ਜੀ, ਪ੍ਰਹਲਾਦ ਜੋਸ਼ੀ ਜੀ ਕੋਲ ਜਾ ਕੇ ਸਾਡਾ ਹਾਈ ਪਾਵਰ ਡੈਲੀਗੇਸ਼ਨ, ਮੈਂ, ਚੀਫ ਸੈਕਟਰੀ ਸਾਹਿਬਾਨ, ਮੇਰੇ ਨਾਲ ਲਾਲਚੰਦ ਕਟਾਰੂਚੱਕ ਜੀ ਔਰ ਸਾਡੇ ਸਾਹਨੀ ਸਾਹਿਬ, ਬਿਕਰਮਜੀਤ ਸਾਹਨੀ ਜੀ, ਮੈਂਬਰ ਪਾਰਲੀਮੈਂਟ ਰਾਜ ਸਭਾ, ਉਹ ਸਾਰੇ ਸਾਡਾ ਇੱਕ ਹਾਈ ਪਾਵਰ ਡੈਲੀਗੇਸ਼ਨ ਜਿਹੜਾ ਸੀ ਉਹ ਅਸੀਂ ਜਾ ਕੇ ਉਹਨਾਂ ਨੂੰ ਮਿਲ ਕੇ ਆਏਗੇ। ਉਹਨਾਂ ਨੇ ਭਰੋਸਾ ਦਿਵਾਇਆ ਸੀਗਾ ਕਿ ਅਸੀਂ ਆਰਡੀਐਫ ਦਾ ਪੈਸਾ ਜਾਰੀ ਕਰਾਂਗੇ, ਪਰ ਲੇਕਿਨ ਹਜੇ ਤੱਕ ਉਹ ਪੈਸਾ ਜਾਰੀ ਨਹੀਂ ਹੋਇਆ। ਅਸੀਂ ਆਨਰੇਬਲ ਸੁਪਰੀਮ ਕੋਰਟ ਦੇ ਅੰਦਰ ਵੀ ਕੇਸ ਪਾਇਆ ਹੋਵੇਗਾ। ਮੈਨੂੰ ਉਮੀਦ ਆ ਕਿ ਸਾਡੇ ਨਾਲ ਜਸਟਿਸ ਹੋਊਗਾ, Punjab ਨਾਲ ਇਨਸਾਫ ਹੋਊਗਾ। ਪਰ ਕੇਂਦਰ ਸਰਕਾਰ ਜਿਹੜੀ ਆ, ਭਾਰਤੀ ਜਨਤਾ ਪਾਰਟੀ, ਉਹ ਲਗਾਤਾਰ Punjab ਨਾਲ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਆ। ਇਹ Punjab ਦਾ ਪੈਸਾ ਗਾ, Punjab ਨੂੰ ਮਿਲਣਾ ਚਾਹੀਦਾ ਗਾ।
ਚੀਮਾ ਸਾਹਿਬ, ਇਹ ਜਿਹੜੀ ਸੜਕਾਂ ਤੁਸੀਂ ਗੱਲ ਕੀਤੀ ਹੈ, ਇਹ ਟਾਈਲਾਂ ਵਾਲੀ ਸੜਕਾਂ ਬਣਨੀ ਹੈ ਜਾਂ ਦੂਸਰੀ ਸੜਕਾਂ? ਕਿਉਂਕਿ ਜਿਹੜੀ ਟਾਈਲ ਵਾਲੀ ਸੜਕ ਹੈ, ਉਹਦੀ ਵੀ ਕੋਈ ਜ਼ਿਆਦਾ ਉਹ ਨਹੀਂ ਹੈ ਕਿ ਇੰਟਰਲੌਕ ਨਹੀਂ।
ਨਹੀਂ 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 ਇਹ ਲੁੱਕ ਵਾਲੀ ਇਹ ਲੁੱਕ ਵਾਲੀ ਇੰਟਰਲੌਕ ਨਹੀਂ, ਇਹ ਲੁੱਕ ਵਾਲੀ ਸੜਕ ਹੈ। ਅੰਦਰੂਨੀ ਸੜਕਾਂ ਨਹੀਂ ਹੈਗੀਆਂ, ਇਹ ਪੇਂਡੂ ਸੜਕਾਂ ਨੇਗੀਆਂ ਜਿਹੜੀਆਂ ਲਿੰਕ ਜੋੜਦੀਆਂ ਨੇ, ਇੱਕ ਪਿੰਡ ਤੋਂ ਦੂਸਰੇ ਪਿੰਡ ਨੂੰ ਜੋੜਿਆ ਲਿੰਕ ਸੜਕਾਂ ਨੇਗੀਆਂ।
ਇਹ ਮੰਡ ਮੰਡੀ ਬੋਰਡ ਦੀ
ਇਹਦੇ ਜ਼ਿਆਦਾਤਰ ਸੜਕਾਂ ਜਿਹੜੀਆਂ ਉਹ ਮੰਡੀ ਬੋਰਡ ਜਿਹੜਾ ਮੰਡੀ ਬੋਰਡ ਤੇ ਪੀ ਡਬਲਿਊ ਡੀ ਉਹਨਾਂ ਦੇ ਸਾਂਝੇ ਪ੍ਰੋਜੈਕਟ ਨੇਗੇ। ਉਹ ਦੋਨੇ ਡਿਪਾਰਟਮੈਂਟ ਬੁਲਾ ਰਹੇ ਨੇ। ਕਈ ਜਗ੍ਹਾ ਤੇ ਉਹ ਸੜਕ ਪੀ ਡਬਲਿਊ ਡੀ ਦੀ ਹੁੰਦੀ ਆ, ਐਗਜ਼ੀਕਿਊਸ਼ਨ ਏਜੰਸੀ ਜਿਹੜੀ ਆ ਮੰਡੀ ਬੋਰਡ ਹੁੰਦਾ। ਕਈ ਜਗ੍ਹਾ ਤੇ ਮੰਡੀ ਬੋਰਡ ਦੀ ਹੁੰਦੀ ਆ, ਐਗਜ਼ੀਕਿਊਸ਼ਨ ਏਜੰਸੀ ਜਿਹੜੀ ਆ, ਕੰਮ ਕਰਨ ਵਾਲੀ ਏਜੰਸੀ ਆ, ਉਹ ਪੀ ਡਬਲਿਊ ਡੀ ਹੁੰਦਾ ਗਾ।
ਇਹ ਉਹੀ ਸੜਕਾਂ ਜੀ ਜਿਹੜੀਆਂ ਪਹਿਲਾਂ ਮਤਲਬ ਪੁਰਾਣੀਆਂ ਬਣੀਆਂ ਖਰਾਬ ਹੋ ਚੁੱਕੀਆਂ, ਜਾਂ ਕੁਝ ਨਵੇਂ ਰਸਤੇ ਵੀ
ਸੋ ਨਹੀਂ ਨਹੀਂ ਇਹਦੇ ਵਿੱਚ ਕਾਫੀ ਸਾਰੀਆਂ ਸੜਕਾਂ ਨਵੀਆਂ ਵੀ ਨੇ ਜਿੱਥੇ ਬਿਲਕੁਲ ਕਨੈਕਟੀਵਿਟੀ ਹੈ ਨਹੀਂ ਸੀ ਪਿੰਡਾਂ ਦੀ, ਔਰ ਕੁਝ ਪੁਰਾਣੀਆਂ ਵੀ ਨੇ ਜਿਹੜੀਆਂ ਬਿਲਕੁਲ ਹੀ ਖਸਤਾ ਹਾਲਤ 'ਚ ਹੋ ਚੁੱਕੀਆਂ ਸੀ, ਉਹ ਨੇਗੀਆਂ। ਕੁਝ ਬਹੁਤ ਸਾਰੀਆਂ ਸੜਕਾਂ ਨਵੀਆਂ ਵੀ ਨੇ।
ਇਹ ਹਜ਼ਾਰ ਕਰੋੜ ਦੀ
ਚਾਰ ਜ਼ਿਲ੍ਹੇ ਚਾਰ ਜ਼ਿਲ੍ਹੇ ਤੁਸੀਂ ਚੁਣੇ ਆ, ਬਾਕੀ ਜ਼ਿਲ੍ਹਿਆਂ ਦਾ ਫਿਰ ਕਦੋਂ ਤੱਕ ਜੀ?
ਦੇਖੋ, ਅੱਜ ਇਕੱਤੀ ਮਾਰਚ ਨੂੰ ਬਜਟ ਜਿਹੜਾ ਬਜਟ ਦਾ ਸਾਲ ਖਤਮ ਹੋਇਆ। ਅੱਜ ਅਸੀਂ ਪੰਜ ਦਿਨਾਂ ਬਾਅਦ ਇੱਕ ਹਜ਼ਾਰ ਕਿਲੋਮੀਟਰ ਸੜਕ ਦਾ ਰੋਡ ਮੈਪ ਲੈ ਕੇ ਆਏ ਹੈਗੇ। ਇਹ ਨਹੀਂ ਕਿ ਇਹ ਤੁਹਾਡੇ ਅਖਬਾਰਾਂ 'ਚ ਛਪਿਆ ਹੋਇਆ ਇਹਦਾ ਟੈਂਡਰ ਆ। ਜੇ ਮੈਂ ਤੁਹਾਨੂੰ ਦੱਸਾਂ ਕਿ ਅੱਜ ਟੈਂਡਰ ਕਿੱਥੇ ਛਪਿਆ ਗਾ, ਅੱਜ ਪਠਾਨਕੋਟ ਦਾ ਟੈਂਡਰ ਛਪਿਆ ਗਾ, ਬਰਨਾਲੇ ਦਾ ਕੱਲ੍ਹ ਛਪਿਆ ਸੀਗਾ, ਫਰੀਦਕੋਟ ਦਾ ਅੱਜ ਛਪਿਆ ਗਾ, ਸੋ ਨਵਾਂ ਸ਼ਹਿਰ ਦਾ ਕੱਲ੍ਹ ਛਪਿਆ ਸੀ। ਕੱਲ੍ਹ ਦੋ ਨਵਾਂ ਸ਼ਹਿਰ ਤੇ ਬਰਨਾਲੇ ਦੇ ਟੈਂਡਰ ਕੱਲ੍ਹ ਛਪੇ ਸੀਗੇ ਔਰ ਪਠਾਨਕੋਟ ਤੇ ਫਰੀਦਕੋਟ ਦਾ ਟੈਂਡਰ ਅੱਜ ਜਿਹੜਾ ਉਹ ਜਨਤਕ ਤੌਰ ਤੇ ਜਿਹੜੀ ਐਡਵਰਟਾਈਜ਼ਮੈਂਟ ਉਹਦੀ ਹੋਈ ਹੈਗੀ ਕਿ ਕੋਈ ਵੀ ਕੰਟਰੈਕਟਰ ਆ ਸਕਦਾ ਹੈਗਾ। ਸੋ ਇਹ ਬਹੁਤ ਵੱਡਾ, ਮੈਂ ਜਿਹੜੀ ਗੱਲ ਕਹਿ ਰਿਹਾ ਕਿ ਬਦਲਾਵ ਦੀ ਨਿਸ਼ਾਨੀ ਆ ਕਿ ਲਗਾਤਾਰ Punjab ਆਮ ਆਦਮੀ ਪਾਰਟੀ ਦੀ ਸਰਕਾਰ 'ਚ ਕਿਵੇਂ ਬਦਲ ਰਿਹਾ ਹੈਗਾ।
ਸਰ ਸਰ ਇਹਦੀ ਕੋਸਟ ਸਰ ਇਹਦੀ ਕੋਸਟ ਦੱਸ ਦਿਓ ਜੀ, ਕੋਸਟ ਦੱਸ ਦਿਓ, ਟੋਟਲ ਕੋਸਟ ਹੈ ਕਿੰਨੀ, ਲਾਗਤ ਕਿੰਨੀ ਹੈ?
ਚੀਮਾ ਸਾਹਿਬ, ਕਈ ਵਾਰੀ ਠੇਕੇਦਾਰ
ਇੱਕ ਹਜ਼ਾਰ ਕਰੋੜ ਰੁਪਏ ਦੱਸਿਆ ਸ਼ੁਰੂ 'ਚ।
ਇਹ ਦੋ ਚੀਮਾ ਸਾਹਿਬ, ਇਹ ਦੱਸੋ ਕਿ ਬਜਟ ਪ੍ਰੋਵੀਜ਼ਨ ਕੀ ਹੈਗੀ ਸੀ ਇਹਦੀ ਪੇਂਡੂ ਸੜਕਾਂ ਦੀ ਤੇ ਔਰ ਕਿੰਨੇ ਤੋਂ ਤੁਸੀਂ ਸ਼ੁਰੂਆਤ ਕਰ ਰਹੇ ਹੋ?
ਨਹੀਂ, ਬਜਟ ਪ੍ਰੋਵੀਜ਼ਨ ਤਾਂ ਬਹੁਤ ਵੱਡੀ ਹੈਗੀ, ਪਰ ਲੇਕਿਨ ਪਹਿਲੇ ਫੇਜ਼ ਦੇ ਅੰਦਰ ਅਸੀਂ ਇੱਕ ਹਜ਼ਾਰ ਕਰੋੜ, ਸੌਰੀ, ਇੱਕ ਹਜ਼ਾਰ ਕਿਲੋਮੀਟਰ ਦਾ ਦਿੱਤਾ ਹੈਗਾ। ਸੋ ਅਲੱਗ-ਅਲੱਗ ਜ਼ਿਲ੍ਹਿਆਂ ਦੇ ਅਲੱਗ-ਅਲੱਗ ਇਹਦੇ ਟੈਂਡਰ ਨੇ, ਕਿਤੇ ਘੱਟ ਆ, ਕਿਤੇ ਵੱਧ ਆ, ਕਿਉਂਕਿ ਜਿੰਨੀ ਉਹਦਾ ਲੈਂਥ ਹੁੰਦੀ ਆ, ਕਿਤੇ ਦੋ ਕਿਲੋਮੀਟਰ ਆ, ਕਿਤੇ ਦਸ ਕਿਲੋਮੀਟਰ ਆ, ਕਿਤੇ ਚਾਰ ਕਿਲੋਮੀਟਰ ਆ। ਟੋਟਲ ਜਿਹੜਾ ਉਹ ਇੱਕ ਹਜ਼ਾਰ ਕਿਲੋਮੀਟਰ ਸੜਕਾਂ ਨੇ।
ਕਈ ਵਾਰੀ ਚੀਮਾ ਸਾਹਿਬ, ਠੇਕੇਦਾਰ ਜਿਹੜੇ ਨੇ ਉਹ ਵੀ ਠੇਕੇਦਾਰ ਜਿਹੜੇ ਨੇ ਛੱਡ ਕੇ ਚਲੇ ਜਾਂਦੇ ਨੇ ਕੰਮ ਵਿੱਚ, ਦਿੱਕਤ
ਬਜਟ ਕਿੰਨਾ ਰੱਖਿਆ ਸਰ ਸਾਰੀ ਸੜਕਾਂ ਦਾ ਟੋਟਲ ਐਲੋਕੇਸ਼ਨ ਕਿੰਨੀ ਹੈ?
ਨਹੀਂ, ਕੰਮ ਛੱਡ ਕੇ ਜੋ ਪੰਜ ਸਾਲ ਦਾ, ਤਾਂ ਹੀ ਤਾਂ ਮੈਂ ਕਿਹਾ ਕਿ ਪੰਜ ਸਾਲ ਦਾ ਮੇਨਟੇਨੈਂਸ ਦਾ ਠੇਕਾ ਵੀ ਉਹਦੇ ਕੋਲੇ ਹੋਊਗਾ।
ਆਉਂਦੀ ਹੈ।
ਪੰਜ ਸਾਲ ਉਹਦੇ ਕੋਲੇ ਉਹਨੇ ਮੇਨਟੇਨੈਂਸ ਕਰਨਾ। ਜਿਹੜਾ ਪੰਜ ਸਾਲ ਮੇਨਟੇਨੈਂਸ ਕਰਨ ਫੇਲ ਹੋਇਆ ਤਾਂ ਉਹਦੇ ਖਿਲਾਫ ਕਾਰਵਾਈ ਹੋਊਗੀ। ਉਹ ਪਹਿਲਾਂ ਇਹ ਸੀਗਾ ਸਾਲ ਬਾਅਦ ਹਟ ਚਲੇ ਜਾਂਦੇ।
ਜਿਹੜਾ ਬਣਾਊਗਾ ਪੰਜ ਸਾਲ ਉਹਨੂੰ ਉਹਦਾ ਜ਼ਿੰਮੇਵਾਰ ਹੋਊ।
ਪੰਜ ਸਾਲ ਉਹਦਾ ਮੇਨਟੇਨੈਂਸ ਉਹਦੇ ਕੋਲੇ ਹੋਊਗਾ। ਇਹੀ ਪ੍ਰੋਬਲਮ ਸੀ ਕਿ ਪੇਂਡੂ ਸੜਕਾਂ ਬਣਾ ਦਿੰਦੇ ਸੀਗੇ, ਜਿੱਦਾਂ ਵੱਡੀਆਂ ਸੜਕਾਂ ਬਣਦੀਆਂ, ਨੈਸ਼ਨਲ ਹਾਈਵੇ ਬਣਦੇ ਨੇਗੇ, ਬਣਾ ਕੇ ਉਹਦਾ ਮੇਨਟੇਨੈਂਸ ਦਾ ਵੀ ਉਹੀ ਖਰਚਾ ਕਰਦੇ ਨੇ। ਤਾਂ ਪੰਜ ਸਾਲ ਦਾ ਅਸੀਂ ਨਾਲ ਮੇਨਟੇਨੈਂਸ ਦਾ ਖਰਚਾ ਦਿੱਤਾ ਤਾਂ ਕਿ ਟੁੱਟੇ ਨਾ। Thank you ਜੀ।
ਚੀਮਾ ਸਾਹਿਬ, ਇੱਕ ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਲਗਾਤਾਰ ਕਾਰਵਾਈ ਦਾ ਦਾਅਵਾ ਕੀਤਾ ਜਾਂਦਾ ਕਿ ਬਠਿੰਡੇ ਦੇ ਵਿੱਚ ਮਹਿਲਾ ਕਾਂਸਟੇਬਲ ਫੜੀ ਗਈ, ਬੜਾ ਰੌਲਾ ਪਿਆ ਉਹਦੇ 'ਚ। ਅੱਜ ਇੱਕ ਨਵੇਂ ਸਵਾਲ ਉੱਠ ਖੜੇ, ਪ੍ਰਤਾਪ ਸਿੰਘ ਬਾਜਵਾ ਨੇ ਵੀ ਅੱਜ ਸਵਾਲ ਚੱਕ ਦਿੱਤੇ। ਉਹ ਕਹਿੰਦੇ ਕਿ ਇਹਦੇ ਵਿੱਚ, ਉਹ ਕਹਿੰਦੇ ਮੰਤਰੀਆਂ ਤੱਕ ਦਾ ਉਹ ਉਹਨਾਂ ਨੇ ਸਿੱਧਾ ਇਲਜ਼ਾਮ ਲਾ ਦਿੱਤਾ ਔਰ ਇੱਕ ਆਈਪੀਐਸ ਅਫਸਰ ਦਾ ਵੀ ਨਾਮ ਦਾ ਵੀ ਜ਼ਿਕਰ ਹੋ ਰਿਹਾ ਜੀ।
ਮੈਂ ਇੱਕ ਐਡ ਕਰਦਾ, ਹਰਿਆਣੇ 'ਚ ਵੀ ਜਿਹੜੇ ਇੱਕ ਐਮਐਲਏ ਨੇ ਅਨਿਲ ਵਿਜ, ਉਹ ਵੀ ਸਵਾਲ ਚੁੱਕ ਰਹੇ ਨੇ, ਕਹਿ ਰਹੇ Punjab 'ਚ ਸਿਰਫ ਕਾਰੋਬਾਰ ਨਸ਼ਿਆਂ ਦਾ ਹੁੰਦਾ ਹੈ। ਉਸ ਤੇ ਕੀ ਕਹੋਗੇ?
ਦੇਖੋ, Punjab ਜਾਣਦਾ ਗਾ, ਪੂਰੇ ਲੋਕ ਜਾਣਦੇ ਨੇਗੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਦੀ ਜਿਹੜੀ ਅੰਤਮ ਦੌਰ ਦੀ ਲੜਾਈ ਸ਼ੁਰੂ ਕੀਤੀ ਆ। ਹੁਣ ਜਿਹੜੀ ਆ ਨਾ ਕਾਂਗਰਸ ਪਾਰਟੀ ਵਾਲਿਆਂ ਨੂੰ ਹਜਮ ਹੋ ਰਹੀ ਆ, ਨਾ ਪ੍ਰਤਾਪ ਸਿੰਘ ਬਾਜਵਾ ਨੂੰ ਹਜਮ ਹੋ ਰਹੀ ਆ, ਨਾ ਭਾਰਤੀ ਜਨਤਾ ਪਾਰਟੀ ਨੂੰ ਹਜਮ ਹੋ ਰਹੀ ਆ, ਕਿਉਂਕਿ Punjab ਦੇ ਅੰਦਰ ਨਸ਼ਿਆਂ ਦਾ ਫੈਲਾਅ ਕਿਹਨੇ ਕੀਤਾ ਗਾ, Punjab ਦੇ ਅੰਦਰ ਨਸ਼ੇ ਕੌਣ ਲਾ ਕੇ ਆਇਆ, Punjab ਦਾ ਬੱਚਾ ਬੱਚਾ ਜਾਣਦਾ। ਗਲੀ ਗਲੀ ਚੋਂ ਆਵਾਜ਼ ਆਉਂਦੀ ਆ ਕਿ ਅਕਾਲੀ ਦਲ ਵੇਲੇ ਨਸ਼ੇ ਫੈਲੇ, ਭਾਰਤੀ ਜਨਤਾ ਪਾਰਟੀ ਵੇਲੇ ਨਸ਼ੇ ਫੈਲੇ, ਕਾਂਗਰਸ ਪਾਰਟੀ ਵੇਲੇ ਨਸ਼ੇ ਫੈਲੇ। ਹੁਣ ਇਸੇ ਗੱਲ ਕਰਕੇ ਜਦੋਂ ਅਸੀਂ ਮਗਰਮੱਛਾਂ ਨੂੰ ਫੜਦੇ ਹਾਂ, ਜਦੋਂ ਅਸੀਂ ਨਸ਼ਾ ਤਸਕਰਾਂ ਨੂੰ ਫੜਦੇ ਹਾਂ, ਤਾਂ ਨੈਚੁਰਲ ਆ ਕਿ ਉਹਨਾਂ ਦੇ ਜਿਹੜੇ ਆਕੇ ਨੇਗੇ, ਜਿਨ੍ਹਾਂ ਨੇ ਉਹ ਪਾਲੇ ਨੇਗੇ, ਚਾਹੇ ਉਹ ਪ੍ਰਤਾਪ ਬਾਜਵਾ ਗਾ, ਚਾਹੇ ਉਹ BJP ਵਾਲੇ ਨੇਗੇ, ਚਾਹੇ ਅਕਾਲੀ ਦਲ ਵਾਲੇ ਨੇਗੇ, ਉਹਨਾਂ ਨੂੰ ਤੜਫਣਾ ਤਾਂ ਸੁਭਾਵਿਕ ਹੈ ਨਾ। ਜਦੋਂ ਅਸੀਂ ਉਹਨਾਂ ਦੁਆਰਾ ਪਾਲੇ ਹੋਏ ਬੰਦਿਆਂ ਨੂੰ ਫੜ ਰਹੇ ਹਾਂਗੇ, ਉਹਨਾਂ ਤੇ ਕਾਰਵਾਈ ਕਰ ਰਹੇ ਹਾਂਗੇ, ਤਾਂ ਇਹ ਬੋਲ ਰਹੇ ਨੇ ਕਿ ਇਹ ਸਰਕਾਰ ਦਾ ਸਾਥ ਕਿਉਂ ਨਹੀਂ ਦਿੰਦੇ ਹੈਗੇ। ਇਹਦਾ ਮਤਲਬ ਆ ਕਿ ਸਰਕਾਰ ਤੇ ਉਂਗਲੀ ਚੱਕ ਕੇ ਇਹ ਚਾਹੁੰਦੇ ਨੇਗੇ ਕਿ Punjab 'ਚੋਂ ਨਸ਼ਾ ਖਤਮ ਨਾ ਹੋਵੇ, ਇਹ ਚਾਹੁੰਦੇ ਨੇ ਕਿ Punjab 'ਚ ਨਸ਼ੇ ਦਾ ਕਾਰੋਬਾਰ ਇੱਦਾਂ ਹੀ ਚੱਲਦਾ ਰਹੇ, ਜਦ ਕਿ Punjab ਦੇ ਅੰਦਰ ਅੱਜ ਇੱਕ ਅੰਦੋਲਨ ਬਣ ਚੁੱਕਿਆ। Punjab ਦੇ ਲੋਕ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨਾਲ ਖੜ੍ਹੇ ਨੇ। ਅੱਜ ਵੀ ਮੈਨੂੰ ਕਈ ਜਗ੍ਹਾ ਤੋਂ ਸੱਦਾ ਪੱਤਰ ਦੇ ਕੇ ਆ ਕੇ ਸਾਡੀ ਜਿਹੜੀ ਜੀ ਰੈਲੀ ਦਾ ਹਿੱਸਾ ਬਣੋ। ਮੈਂ ਸ਼ਾਮ ਨੂੰ ਅੱਜ ਪੰਜ ਵਜੇ ਸ਼ੇਰਪੁਰ, ਮਹਿਲ ਮਹਿਲ ਕਲਾਂ, ਦੋ ਜਗ੍ਹਾ ਤੇ ਵੱਡੀਆਂ ਰੈਲੀਆਂ ਇਸ ਸੰਬੰਧੀ ਹੋ ਰਹੀਆਂ ਨੇਗੇ। ਪੰਜ ਸਰਪੰਚ ਲੋਕ ਇਕੱਠੇ ਹੋ ਰਹੇ ਨੇਗੇ ਕਿ ਅਸੀਂ ਜੀ Punjab 'ਚੋਂ ਨਸ਼ਾ ਖਤਮ ਕਰਕੇ ਰੱਖ ਜਿਹੜਾ ਰਹਿਣਾਗਾ। ਸੋ ਇਹ ਮੈਂ ਸਮਝਦਾ ਇਸੇ ਕਰਕੇ ਇਸ ਤਰ੍ਹਾਂ ਦੇ ਬਿਆਨ ਦਿੰਦੇ ਨੇ ਕਿ ਨਸ਼ਾ ਤਸਕਰ ਚਾਹੇ ਛੋਟਾ ਚਾਹੇ ਵੱਡਾ, ਜਿਹਦਾ ਲਿੰਕ ਜੁੜਦਾ ਨਹੀਂ ਜੁੜਦਾ, ਜਿਹੜਾ ਵੀ ਇਨਵੈਸਟੀਗੇਸ਼ਨ 'ਚ ਆਊਗਾ ਉਹਦੇ ਖਿਲਾਫ ਕਾਰਵਾਈ ਹੋਊਗੀ ਠੋਕ ਕੇ। ਜੇ ਇਹਨਾਂ ਦਾ ਵੀ ਨਾਂ ਆਊਗਾ ਤਾਂ ਉਹਨਾਂ ਦੇ ਖਿਲਾਫ ਵੀ ਹੋਊਗੀ।
ਚੀਮਾ ਸਾਹਿਬ, ਇੱਕ ਹੋਰ ਬੜੀ ਬਹੁਤ ਦੇਰ ਪਹਿਲੇ ਵੀ ਇਹ ਗੱਲ ਨਿਕਲੀ ਸੀਗੀ ਕਿ ਪੁਲਿਸ ਦੇ ਵਿੱਚ ਬਹੁਤ ਸਾਰੇ ਲੋਕ ਹੈ ਜਿਹੜੇ ਨਸ਼ਾ ਕਰਦੇ ਆ, ਕਾਂਸਟੇਬਲ ਤੋਂ ਲੈ ਕੇ ਉੱਪਰਲੇ ਅਫਸਰਾਂ ਤੱਕ, ਉਹਨਾਂ ਦੀ ਆਇਡੈਂਟੀਫਿਕੇਸ਼ਨ ਲਈ। ਦੂਜੀ ਚੀਜ਼, ਇਹ ਪੋਸੀਬਲ ਹੁੰਦਾ ਨਹੀਂ ਹੈ ਵੀ ਜਿਹੜਾ ਕੋਈ ਚਾਹੇ ਪੁੜੀਆਂ ਵੀ ਵੇਚਦਾ, ਉਹਦੇ ਇਲਾਕੇ ਦੇ ਐਸਐਚਓ ਨੂੰ ਨਾ ਪਤਾ ਹੋਵੇ। ਪੁਲਿਸ ਦਾ ਜਿਹੜਾ ਨੈਕਸਸ ਹੈਗਾ, ਇਹਨਾਂ ਦੋਨਾਂ ਚੀਜ਼ਾਂ ਨੂੰ ਜਿਹੜੇ ਪੁਲਿਸ ਵਾਲੇ ਕਰਦੇ, ਜਿਹੜਾ ਨੈਕਸਸ ਦਾ ਹਿੱਸਾ ਹੈਗੇ, ਉਹਦੀ ਸਕਰੀਨਿੰਗ ਦੇ ਲਈ ਤੁਸੀਂ ਡੀਜੀਪੀ ਸਾਹਿਬ ਨਾਲ ਕੋਈ ਗੱਲ ਕਰ ਰਹੇ ਹੋ, ਕੋਈ ਰეკਮੈਂਡ ਕਰ ਰਹੇ ਹੋ ਵੀ ਉਹ ਕਿਵੇਂ ਹੋਊਗਾ? ਉਹ ਵੀ ਇੱਕ ਮੈਕੈਨਿਜ਼ਮ ਬਣਨਾ ਚਾਹੀਦਾ।
ਦੇਖੋ, ਪਹਿਲਾਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਕਮੇਟੀ ਬਣੀ ਆ, ਉਹਦਾ ਚੇਅਰਮੈਨ ਮੈਨੂੰ ਬਣਾਇਆ ਗਿਆ ਹੈਗਾ। ਪਹਿਲਾਂ ਸਾਡੀ ਮੀਟਿੰਗ ਹੋਈ ਸੀਗੀ ਔਰ ਦੂਸਰੀ ਮੀਟਿੰਗ ਦੇ ਅੰਦਰ ਅਸੀਂ ਇਹ ਤੈਅ ਕੀਤਾ ਕਿ ਜਿਹੜੇ ਹੈੱਡ ਕਾਂਸਟੇਬਲ ਨੇ, ਮੁਨਸ਼ੀ ਨੇ, ਜਿਹੜੇ ਜਿਹੜੇ ਥਾਣਿਆਂ ਦੀ ਜਿਹਨਾਂ ਨੂੰ ਮਾਂ ਕਿਹਾ ਜਾਂਦਾ ਪੁਲਿਸ ਸਟੇਸ਼ਨਾਂ ਦੀ, ਉਹ ਜਿਹੜਾ ਵੀ ਕੋਈ ਤਿੰਨ ਸਾਲ ਤੋਂ ਬਾਅਦ, ਸੌਰੀ, ਦੋ ਸਾਲ ਤੋਂ ਬਾਅਦ ਜਿਹਦਾ ਵੀ ਟੈਨਿਓਰ ਹੋਊਗਾ ਤਾਂ ਤੁਰੰਤ ਉਹਦੀ ਜਿਹੜੀ ਹੈ ਟਰਾਂਸਫਰ ਹੋਊਗੀ। ਅਸੀਂ ਲਗਭਗ ਇੱਕ ਸੌ ਇਕਾਨਵੇਂ ਟਰਾਂਸਫਰਾਂ ਉਸ ਸਮੇਂ ਕੀਤੀਆਂ Punjab ਦੇ ਅੰਦਰ। ਕੋਈ ਵੀ ਮੁਨਸ਼ੀ ਜਿਹੜਾ ਉਹ ਦੋ ਸਾਲ ਤੋਂ ਬਾਅਦ ਨਹੀਂ। ਹੁਣ ਬੜਾ ਜਲਦੀ ਜਿਹੜੀ ਆ ਅਸੀਂ ਇਹਦੀ ਮੀਟਿੰਗ ਕਰ ਰਹੇ ਹਾਂ ਔਰ ਇਸ ਮੈਕੈਨਿਜ਼ਮ ਬਣਾ ਰਹੇ ਹਾਂ ਕਿ ਕਿਵੇਂ ਜਿਹੜਾ ਦੂਸਰੇ ਜਿਹੜੇ ਸਬ ਇੰਸਪੈਕਟਰ, ਇੰਸਪੈਕਟਰ ਜਾਂ ਏਐਸਆਈ ਜਿਹੜੇ ਜੈਲ ਦੇ ਇੰਚਾਰਜ ਨੇ ਜਾਂ ਐਸਐਚਓ ਨੇਗੇ, ਉਹਨਾਂ ਬਾਰੇ ਵੀ ਇੱਕ ਮੈਕੈਨਿਜ਼ਮ ਬਣਾ ਰਿਹਾ ਕਿ ਉਹ ਉਹ ਵੀ ਲੰਬਾ ਸਮਾਂ ਇੱਕੋ ਥਾਣੇ 'ਤੇ ਤਾਇਨਾਤ ਨਾ ਰਹਿ ਸਕਣ, ਕਿਉਂਕਿ ਜਦੋਂ ਇੱਕੋ ਥਾਣੇ ਦੇ ਅੰਦਰ ਕੋਈ ਤਾਇਨਾਤ ਰਹਿੰਦਾ ਗਾ, ਇੱਕੋ ਜਗ੍ਹਾ ਤੇ ਤਾਇਨਾਤ ਰਹਿੰਦਾ ਗਾ, ਤਾਂ ਸੁਭਾਵਿਕ ਹੈ ਕਿਤੇ ਨਾ ਕਿਤੇ ਉਹਦੀ ਸਾਂਝ ਪੈਦਾ ਹੁੰਦੀ ਹੈ ਹੁੰਦੀ ਆ। ਸੋ ਉਹਨੂੰ ਤੋੜਨ ਦੇ ਲਈ ਵੀ ਅਸੀਂ ਮੈਕੈਨਿਜ਼ਮ ਤਿਆਰ ਕਰ ਰਹੇ ਹਾਂ।
ਚੀਮਾ ਸਾਹਿਬ, ਪ੍ਰਤਾਪ ਬਾਜਵਾ ਨੇ ਕਿਹਾ ਕਿ
ਵੱਡੇ ਵੱਡੇ ਮਗਰਮੱਛਾਂ ਦੀ ਗੱਲ ਕੀਤੀ ਜਾਂਦੀ ਹੈ, ਉਹਨਾਂ 'ਤੇ ਕਾਰਵਾਈ ਕਦੋਂ ਹੋਏਗੀ ਵੱਡਿਆਂ ਪਰ ਜੀ?
ਨਹੀਂ, ਵੱਡੇ ਮਗਰਮੱਛ ਹੋ ਰਹੀ ਹੈ ਕਾਰਵਾਈ, ਸਾਰਿਆਂ ਤੇ ਹੋ ਰਹੀ ਹੈ। ਤੁਸੀਂ ਕਹਿਣਾ ਕੀ ਚਾਹੁੰਦੇ ਹੋਗੇ ਵੀ ਕਿਹਤੇ ਕਾਰਵਾਈ ਹੋਵੇ? ਜਾਂ ਤਾਂ ਤੁਸੀਂ ਦੱਸੋ ਕਿ ਭਾਈ ਇੱਥੇ ਆ ਉਹ ਫਲਾਣੇ ਬੰਦਾ ਲਿਖਿਆ ਹੈ।
ਤੁਸੀਂ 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 ਨਾਂ ਲੈ ਲਓ ਚੀਮਾ ਸਾਹਿਬ, ਤੁਸੀਂ ਨਾਂ ਲੈ ਲਓ, ਤੁਹਾਨੂੰ ਕਾਹਦਾ ਡਰ?
ਪੋਲੀਟੀਸ਼ੀਅਨਸ ਵੀ ਹੈ
ਨਹੀਂ, ਮੈਨੂੰ
ਤੁਸੀਂ ਨਾਂ ਲੈ ਲਓ, ਤੁਹਾਨੂੰ
ਜੀ ਕੁਝ?
ਕਿਸੇ ਡਰ ਨਹੀਂ।
ਕਾਹਦਾ ਡਰ ਹੈ?
ਜਦੋਂ ਮੇਰੀ ਜਦੋਂ ਮੇਰੀ ਜਦੋਂ ਮੇਰੀ ਇਨਵੈਸਟੀਗੇਸ਼ਨ ਦੀ ਕਿਤਾਬ ਦੇ ਅੰਦਰ ਵੱਡੇ ਮਗਰਮੱਛ ਦਾ ਨਾਮ ਆਊਗਾ ਨਾ, ਸਭ ਤੋਂ ਪਹਿਲਾਂ ਉਹਦਾ ਖੁਲਾਸਾ ਤੁਹਾਨੂੰ ਦੱਸਾਂਗੇ।
ਪੋਲੀਟੀਸ਼ੀਅਨਸ ਵੀ ਹੈ ਜੀ ਕੁਝ?
Thank you.
Cheema Sahib, ਪ੍ਰਤਾਪ ਬਾਜਵਾ ਨੇ ਅੱਜ
ਕੁਝ ਪੋਲੀਟੀਸ਼ੀਅਨਸ ਵੀ ਹੈ ਜੀ।
ਕੌਣ ਕੌਣ ਹੈ ਜੀ?
ਤੱਕ, ਜਿੱਦਾਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਜਿੱਦਾਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਪ੍ਰਤਾਪ ਬਾਜਵਾ ਨੇ ਮੰਤਰੀਆਂ ਦਾ ਜ਼ਿਕਰ ਕਰਦਿਆਂ ਤੇ ਆਈਪੀਐਸ ਅਫਸਰ ਦਾ ਜ਼ਿਕਰ ਕਰਦਿਆਂ ਕਿਹਾ ਹੈ ਕਿ ਜਾਂਚ ਐਨਆਈਏ ਨੂੰ ਦੇ ਦਿਓ, ਸਟੇਟ ਤੋਂ ਜਾਂਚ ਜਿਹੜੀ ਹੈ ਉਹ ਨਿਰਪੱਖ ਨਹੀਂ ਹੋ ਰਹੀ।
ਨਹੀਂ, ਗੱਲ ਸੁਣੋ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਨੂੰ Punjab ਪੁਲਿਸ ਤੇ ਭਰੋਸਾ ਨਹੀਂ ਹੈਗਾ? ਤੁਸੀਂ ਜਾਂਚ ਨੂੰ ਕਿਸੇ ਹੋਰ ਏਜੰਸੀ ਨੂੰ ਦੇ ਕੇ, ਕਿਉਂਕਿ ਉਹਨਾਂ ਦੀ ਆਲਰੇਡੀ ਸਾਂਝ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਆ ਗਈ, ਇਹ ਸਾਰਾ ਜੱਗ ਜਾਣਦਾ ਗਾ। ਉਹਨਾਂ ਦੇ ਘਰ ਦੇ ਅੰਦਰੋਂ ਕਾਫੀ ਵੱਡਾ ਹਿੱਸਾ ਜਿਹੜਾ ਭਾਰਤੀ ਜਨਤਾ ਪਾਰਟੀ 'ਚ ਪਾਇਆ ਜਾਂਦਾ ਗਾ। ਸੋ ਚਾਹੁੰਦੇ ਨੇਗੇ ਕਿ Punjab ਦੀ ਜਾਂਚ ਹੀ ਨਾ ਹੋਵੇ, ਇਸ ਕਰਕੇ ਰੁਕ ਜਾਵੇ ਜਾਂਚ, ਕਿਉਂਕਿ ਨਸ਼ਾ ਤਸਕਰਾਂ ਨਾਲ ਸੰਬੰਧ ਤਾਂ ਉਹਨਾਂ ਦੇ ਬੋਲਦੇ ਰਹੇ ਨੇਗੇ, Punjab ਜਾਣਦਾ ਗਾ ਕਿ ਉਹਨਾਂ ਦੇ ਪਰਿਵਾਰਾਂ ਦੇ ਨਾਮ ਬੋਲਦੇ ਰਹੇ ਨੇਗੇ। ਸੋ ਇਸੇ ਗੱਲ ਕਰਕੇ ਜਿਨ੍ਹਾਂ ਲੋਕਾਂ ਦੇ ਨਾਮ ਆਉਣ ਦੀ ਸੰਭਾਵਨਾ ਗੀ, ਉਹਨਾਂ ਨੂੰ ਡਰ ਹੈਗਾ, ਉਹ ਜਾਂਚ ਨੂੰ ਡੀਰੇਲ ਕਰਨਾ ਚਾਹੁੰਦੇ ਨੇਗੇ। Thank you.